ਸਤਲੁਜ ਦੇ ਸ਼ਹੀਦਾਂ ਨੂੰ ਅਸੀਂ ਜਦੋਂ ਸ਼ਰਧਾ ਦੇ ਫੁੱਲ ਲੈ ਕੇ ਆਉਂਦੇ ਹਾਂ, ਇਹ ਸ਼ਹੀਦਾਂ ਦੀ ਧਰਤੀ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ। ਸੰਨ ਉੱਨੀ ਸੌ ਦੂਸਰਾ ਵਰਤਦਾ ਸੀ ਜਦੋਂ ਹੋਇਆ ਫਰੰਗੀ ਦਾ ਜੰਗ ਮੀਆਂ। ਐਸੀ ਖੂਨ ਦੀ ਇਹ ਧਰਤੀ ਪਿਆਸੀ, ਹੋਈ ਸੁਰਖ ਸ਼ਰਾਬ ਦੇ ਰੰਗ ਮੀਆਂ। ਧਰਤੀਓਂ ਉੱਡ ਕੇ ਧੂੜ ਦੇ ਬਣੇ ਬੱਦਲ, ਜੈਸੇ ਚੜ੍ਹੇ ਆਕਾਸ਼ ਪਤੰਗ ਮੀਆਂ। ਸ਼ਾਹ ਮੁਹੰਮਦਾ ਸਿਰਾਂ ਦੀ ਲਾਏ ਬਾਜੀ, ਨਹੀਂ ਉਹ ਮੋੜਦੇ ਸੂਰਮੇ ਅੰਗ ਮੀਆਂ। ਜਿਨ੍ਹਾਂ ਸੂਰਮਿਆਂ ਨੇ ਅੰਗ ਨਹੀਂ ਮੋੜਿਆ, ਪਿੱਠ ਨਹੀਂ ਦਿਖਾਈ, ਆਪਣੇ ਸੀਨੇ ਤੇ ਛੁਰੀਆਂ ਸਹਾਰ ਕੇ, ਤਲਵਾਰਾਂ ਦੇ ਫੱਟ ਸਹਾਰ ਕੇ ਸ਼ਹਾਦਤ ਦੇ ਜਾਮ ਪੀਤੇ, ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਜਿਨ੍ਹਾਂ ਨੇ ਸੂਰ ਕੇ ਸਨਮੁਖ ਰਣ ਤੇ ਡਰ ਪਏ, ਸਤੀ ਕੇ ਸਾਂਚੇ ਭਾਂਡੇ। ਉਹ ਸੂਰਮਾ ਨਹੀਂ ਹੋ ਸਕਦਾ ਜਿਹੜਾ ਮੈਦਾਨ ਦੇਖ ਕੇ ਤੇ ਰਸੋਈ ਦੇ ਵਿੱਚ ਭਾਂਡੇ ਸਜਾਉਣ ਵਾਲੀ ਗੱਲ ਕਰੇ। ਇੱਥੇ ਤੀਹ ਹਜ਼ਾਰ ਦੀ ਸੈਨਾ ਨੇ ਇਸ ਧਰਤੀ ਤੇ ਜਿਹੜੀ ਲੜਾਈ ਲੜੀ, ਉਸ ਲੜਾਈ ਦੇ ਵਿੱਚ ਅੱਗੋਂ ਤੋਪਾਂ ਗੋਲੇ ਬਰਸਾ ਰਹੀਆਂ ਸਨ ਤੇ ਪਿੱਛੋਂ ਬੇੜੀਆਂ ਦਾ ਪੁਲ ਤੋੜ ਦਿੱਤਾ ਸੀ ਗਦਾਰਾਂ ਨੇ। ਉਹਨਾਂ ਦੇ ਕੋਲ ਇੱਕੋ ਇੱਕ ਤਰੀਕਾ ਸੀ, ਸ਼ਹੀਦ ਹੋਣਾ, ਜੂਝ ਕੇ ਮਰਨਾ। ਉਸ ਲੜਾਈ ਦੇ ਇਸ ਕਰਕੇ ਅਸੀਂ ਹੀਰੋ ਜਿਨ੍ਹਾਂ ਨੇ ਸੁਤੰਤਰਤਾ ਲਈ, ਸਵੈਮਾਨ ਲਈ, ਖਾਲਸਾ ਰਾਜ ਲਈ ਆਪਣੀ ਸ਼ਹਾਦਤ ਦਿੱਤੀ, ਜਿਨ੍ਹਾਂ ਨੇ ਲੜਾਈ ਦੇ ਵਿੱਚ ਸੱਤ ਫੱਟ ਖਾ ਕੇ, ਲੜਾਈ ਲੜਦਿਆਂ ਸੱਤ ਫੱਟ ਖਾ ਕੇ ਸ਼ਹਾਦਤ ਦੀ ਧਰਤੀ ਤੇ ਡਿੱਗੇ, ਅਸੀਂ ਉਹ ਸੂਰਮੇ ਨੂੰ ਅੱਜ ਯਾਦ ਕਰਦੇ ਹਾਂ। ਨਾ ਤੇ ਉਹ ਰਾਜ ਭਾਗ ਦੇ ਸੈਨਾਪਤੀ ਸਨ, ਨਾ ਹੀ ਉਹਨਾਂ ਦੀ ਕੋਈ ਖਾਸ ਜ਼ਿੰਮੇਵਾਰੀ ਸੀ। ਜਿਹੜਾ ਸੈਨਾਪਤੀ ਸੀ ਉਹ ਸੀ ਤੇਜ ਸਿੰਘ ਪੂਰਬੀਆ, ਜਿਹੜਾ ਵਜ਼ੀਰ ਸੀ ਉਹ ਸੀ ਲਾਲ ਸਿੰਘ ਪੋਠੋਹਾਰ ਦਾ, ਜਿਹੜਾ ਵਜ਼ੀਰ ਆਜ਼ਮ ਸੀ ਉਹ ਸੀ ਗੁਲਾਬ ਸਿੰਘ ਡੋਗਰਾ। ਜਿਹੜੇ ਮੋਹਤਬਰ ਸਨ, ਜਿਹੜੇ ਮਾਲਕ ਸਨ ਸਿੱਖ ਰਾਜ ਦੇ, ਪਰ ਜਦੋਂ ਇਹ ਗਦਾਰੀ ਕਰ ਗਏ, ਪਹਿਲਾਂ ਮੁੱਦਕੀ ਦੇ ਮੈਦਾਨ ਦੇ ਵਿੱਚ, ਫਿਰ ਫੇਰੂ ਭਾਈ ਫੇਰੂ ਦੇ ਸ਼ਹਿਰ ਦੀ ਲੜਾਈ 'ਚ, ਫਿਰ ਉਸ ਤੋਂ ਬਾਅਦ ਇਹ ਸਭਰਾਵਾਂ ਦੀ ਲੜਾਈ ਜਿਹੜੀ ਦਰਿਆ ਤੋਂ ਪਾਰ ਹੋਈ, ਉਹ ਜਦੋਂ ਤੀਹ ਹਜ਼ਾਰ ਸੈਨਾ ਦਰਿਆ ਦੇ ਪਾਰ ਹੋਈ ਤੇ ਉਹਨਾਂ ਨੇ ਦੋਵਾਂ ਜਾਣਿਆਂ ਨੇ ਇਸ ਲੜਾਈ ਚੋਂ ਖਿਸਕ ਕੇ ਦਰਿਆ ਪਾਰ ਕਰਕੇ ਰੱਸੇ ਵੱਢ ਦਿੱਤੇ, ਪੁਲ ਰੋੜ ਦਿੱਤਾ ਕਿ ਸੈਨਾ ਕਿਤੇ ਹੋਰ ਇਹਨਾਂ ਨੂੰ ਕੋਈ ਮਦਦ ਨਾ ਪਹੁੰਚ ਜਾਵੇ। ਜਦੋਂ ਸਾਮ ਸਿੰਘ ਅਟਾਰੀ ਵਰਗੇ ਲੜ ਰਹੇ ਸੀ, ਉਹਨਾਂ ਨੂੰ ਪਤਾ ਸੀ ਕਿ ਬੇੜੀਆਂ ਦਾ ਪੁਲ ਵੱਢਿਆ ਜਾ ਚੁੱਕਾ ਹੈ, ਪਿੱਛੇ ਭੱਜਣ ਲਈ ਰਾਹ ਹੈ ਨਹੀਂ। ਉਹਨਾਂ ਦਿਨਾਂ ਦੇ ਵਿੱਚ ਸਤਲੁਜ ਦਰਿਆ ਤੇ ਕੋਈ ਡੈਮ ਨਹੀਂ ਸੀ ਬਣੇ, ਪਾਣੀ ਬਹੁਤ ਹੁੰਦਾ ਸੀ, ਉਦੋਂ ਦਰਿਆ ਪੂਰਾ ਵਗਦਾ ਸੀ, ਉਹਦੇ ਵਿੱਚ ਡੁੱਬ ਕੇ ਵੀ ਬਹੁਤ ਸਿੱਖ ਮਰੇ।
ਇਹ ਇੱਕ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ ਇਸ ਲੜਾਈ ਦਾ। ਇਸ ਲੜਾਈ ਤੋਂ ਇਲਾਵਾ ਮੁੱਦਕੀ ਦੀ ਲੜਾਈ ਦਾ, ਇੱਕ ਭਾਈ ਫੇਰੂ ਵਾਲੀ ਫੇਰੂ ਸ਼ਹਿਰ ਦੀ ਲੜਾਈ ਦਾ। ਫੇਰੂ ਸ਼ਹਿਰ ਦੀ ਲੜਾਈ ਦੇ ਵਿੱਚ ਵੀ, ਮੁੱਦਕੀ ਦੀ ਲੜਾਈ ਦੇ ਵਿੱਚ ਵੀ ਇਹ ਲਾਲ ਸਿੰਘ ਤੇ ਤੇਜ ਸਿੰਘ ਪੂਰਬੀਏ ਨੇ ਆਪਣੀ ਔਕਾਤ ਦਿਖਾਈ। ਇਹ ਜੋ ਕੁਝ ਕਰਨਾ ਸੀ ਉਹ ਕੀਤਾ, ਅੰਗਰੇਜ਼ਾਂ ਨੂੰ ਜੋ ਲਾਭ ਦੇਣਾ ਸੀ ਦਿੱਤਾ। ਇੱਥੇ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਜਦੋਂ ਮਹਾਰਾਣੀ ਜਿੰਦਾ ਦੀ ਚਿੱਠੀ ਮਿਲੀ ਕਿ ਤੁਸੀਂ ਇਸ ਰਾਜ ਭਾਗ ਦੀ, ਇਸ ਲੜਾਈ ਦੀ ਵਾਗਡੋਰ ਸੰਭਾਲੋ, ਕਿਉਂਕਿ ਸਾਡੇ ਜਿਹੜੇ ਸੈਨਾਪਤੀ ਸਨ ਉਹ ਵਿਕ ਗਏ ਨੇ। ਉਹ ਇਹ ਸਾਰਾ ਜਿਹੜਾ ਕਿੱਸਾ ਸੈਨਾਪਤੀ ਦਾ ਤੇਜ ਸਿੰਘ ਪੂਰਬੀਏ ਦਾ, ਉਹਦੇ ਵਿੱਚ ਜਾਣਕਾਰੀ ਇਹ ਹੈ ਕਿ ਅੱਠ ਫਰਵਰੀ ਨੂੰ ਅਜ਼ੂਰੁਦੀਨ ਕਸੂਰੀਏ ਦੇ ਹੱਥ ਉਸਨੇ ਸਿੱਖ ਸੈਨਾ ਦੀ ਪੇਸ਼ਬੰਦੀ ਦਾ ਨਕਸ਼ਾ ਅੰਗਰੇਜ਼ਾਂ ਨੂੰ ਸੌਂਪ ਦਿੱਤਾ ਸੀ। ਇਹ ਅੰਗਰੇਜ਼ਾਂ ਕੋਲ ਵਿਕੇ ਸਨ ਤੇ ਅੰਗਰੇਜ਼ਾਂ ਨੂੰ ਜੇ ਲਾਹੌਰ ਦੇ ਕਿਲ੍ਹੇ ਵਿੱਚ ਪਹੁੰਚਣ ਲਈ ਰਾਹ ਪੱਧਰਾ ਕੀਤਾ ਤੇ ਇਹਨਾਂ ਤੇਜ ਸਿੰਘ ਪੂਰਬੀਏ ਨੇ ਤੇ ਲਾਲ ਸਿੰਘ ਪੋਠੋਹਾਰ ਦੇ ਵਜ਼ੀਰ ਨੇ ਤੇ ਤੀਸਰਾ ਗੁਲਾਬ ਸਿੰਘ ਡੋਗਰੇ ਨੇ। ਇੱਕ ਕਰਨਲ ਗਫ ਜਿਹੜਾ ਲੜਾਈ ਦੇ ਵਿੱਚ ਕਮਾਂਡ ਕਰ ਲਿਆ ਸੀ ਅੰਗਰੇਜ਼ਾਂ ਦੀ, ਉਸਨੇ ਰਿਟਾਇਰ ਹੋਣ ਤੋਂ ਬਾਅਦ ਆਪਣੀ ਕਿਤਾਬ ਲਿਖੀ। ਉਹਦੇ ਵਿੱਚ ਉਹ ਲਿਖਦਾ ਹੈ ਕਿ ਇਹ ਸਿੱਖ ਸੈਨਾ ਦੇ ਦੋ ਗਦਾਰ ਨਖਿੱਧ ਬ੍ਰਾਹਮਣ, ਇੱਕ ਤੇਜ ਸਿੰਘ ਪੂਰਬੀਆ ਮੇਰਠ ਦੇ ਏਕੜੀ ਪਿੰਡ ਦਾ ਰਹਿਣ ਵਾਲਾ, ਮਿੱਸੇ ਨਿਦਰ ਨਿੱਧੇ ਮਿਸਰ ਦਾ ਮੁੰਡਾ, ਦੂਸਰਾ ਲਾਲ ਸਿੰਘ ਪੋਠੋਹਾਰ ਦਾ ਬ੍ਰਾਹਮਣ, ਇਹਨਾਂ ਦੀ ਕਰਤੂਤ ਕਰਕੇ, ਤੀਸਰਾ ਗੁਲਾਬ ਸਿੰਘ ਡੋਗਰਾ। ਉਹ ਕਹਿੰਦਾ ਏਸ਼ੀਆ ਦੇ ਵਿੱਚ ਵੀ ਏਡੇ ਅਕਿਰਤ ਘਣ ਲੋਕ ਕਿਤੇ ਇਹਨਾਂ ਤੋਂ ਇਲਾਵਾ ਕੋਈ ਦਿਸਦਾ ਨਹੀਂ, ਜਿੰਨੀ ਵੱਡੀ ਗਦਾਰੀ ਇਹਨਾਂ ਨੇ ਕੀਤੀ। ਉਹ ਕਹਿੰਦਾ ਕਿ ਮੇਰਾ ਜੀ ਕਰਦਾ ਕਿ ਮੈਂ ਸਿੱਖ ਸੈਨਾ ਦੀ ਤਾਰੀਫ ਕਰਾਂ, ਉਹਨਾਂ ਦੀ ਬਹਾਦਰੀ ਦੀ, ਪਰ ਮੇਰਾ ਅਹੁਦਾ, ਮੇਰਾ ਰੁਤਬਾ ਇਹ ਇਜਾਜ਼ਤ ਨਹੀਂ ਦਿੰਦਾ ਕਿ ਮੈਂ ਆਪਣੀ ਸੈਨਾ ਨੂੰ ਪਿੱਛੇ ਕਰਕੇ ਸਿੱਖ ਸੈਨਾ ਦੀ ਤਾਰੀਫ ਕਰਾਂ। ਪਰ ਇੱਕ ਗੱਲ ਜ਼ਰੂਰ ਲਿਖਦਾ ਹੈ ਕਿ ਜੇ ਇਹ ਦੋ ਨਖਿੱਧ ਬ੍ਰਾਹਮਣ ਨਾ ਹੁੰਦੇ, ਸਿੱਖ ਸੈਨਾ ਦੇ ਕਮਾਂਡਰ ਨਾ ਹੁੰਦੇ, ਇਹ ਗਦਾਰੀ ਨਾ ਕਰਦੇ, ਤੇ ਇਹਨਾਂ ਤਿੰਨਾਂ ਲੜਾਈਆਂ ਦਾ ਰਿਜ਼ਲਟ ਕੁਝ ਹੋਰ ਹੋਣਾ ਸੀ, ਨਤੀਜਾ ਕੁਝ ਹੋਰ ਹੋਣਾ ਸੀ। ਇਸ ਲੜਾਈ ਦੇ ਵਿੱਚ ਸਾਡਾ ਬਹੁਤ ਨੁਕਸਾਨ ਹੋਇਆ। ਅਸੀਂ ਜੋ ਕੁਝ ਦੇਖਦੇ ਹਾਂ ਲਾਹੌਰ ਦਰਬਾਰ ਦੇ ਵਿੱਚ ਜਿਹੜਾ ਕਤਲੇਆਮ ਹੋਇਆ ਮਹਾਰਾਜਾ ਰਣਜੀਤ ਸਿੰਘ ਜੀ ਦੇ ਮਰਨ ਤੋਂ ਬਾਅਦ, ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਸਵਾਸ ਛੱਡੇ, ਉਸ ਤੋਂ ਬਾਅਦ ਹੀ ਮਹਾਰਾਜਾ ਖੜਕ ਸਿੰਘ ਨੇ ਤਖਤ ਤੇ ਬੈਠਾ ਤੇ ਡੋਗਰਿਆਂ ਨੇ ਆਪਣੀ ਚਾਲ ਚੱਲ ਕੇ ਕੰਵਰ ਨੌ ਨਿਹਾਲ ਸਿੰਘ ਨੂੰ ਹੱਥ 'ਚ ਲਿਆ ਤੇ ਕੈਦ ਕਰ ਲਿਆ ਮਹਾਰਾਜਾ ਖੜਕ ਸਿੰਘ ਨੂੰ। ਸਭ ਤੋਂ ਪਹਿਲਾਂ ਉਹਦਾ ਵਿਸ਼ਵਾਸਯੋਗ ਅਹਿਲਕਾਰ ਸੀ ਚੇਤ ਸਿੰਘ ਬਾਜਵਾ, ਉਹਦਾ ਕਤਲ ਕੀਤਾ। ਉਹਦਾ ਕਤਲ ਕੀਤਾ ਮਹਾਰਾਜਾ ਸ਼ੇਰ ਸਿੰਘ ਦੀਆਂ ਅੱਖਾਂ ਸਾਹਮਣੇ ਗੁਲਾਬ ਸਿੰਘ ਡੋਗਰੇ ਨੇ ਨੌ ਨਿਹਾਲ ਸਿੰਘ ਦੇ ਸਾਹਮਣੇ। ਉਦੋਂ ਮਹਾਰਾਜਾ ਖੜਕ ਸਿੰਘ ਨੂੰ ਅੰਦਰ ਪਾਤਾ, ਜੇਲ੍ਹ 'ਚ ਪਾਤਾ। ਫਿਰ ਇੱਕ ਸਾਲ ਬਾਅਦ ਜਦੋਂ ਸਹਿਮ ਦਾ ਮਾਰਿਆ ਤੇ ਨਮੋਸ਼ੀ ਦਾ ਮਾਰਿਆ ਮਰ ਗਿਆ, ਉਹਦਾ ਸੰਸਕਾਰ ਕਰਨ ਗਏ ਤੇ ਉਹਦਾ ਪੁੱਤ ਵੀ ਛੱਜਾ ਸੁੱਟ ਕੇ ਇਹਨਾਂ ਨੇ ਪਲਾਨ ਬਣਾ ਕੇ ਉਹਨੂੰ ਉਹਦੇ ਥੱਲੇ ਦੇ ਦਿੱਤਾ। ਅੰਦਰ ਤਰਫ ਹਵੇਲੀ ਦੇ ਤੁਰੇ ਜਾਂਦੇ, ਛੱਜਾ ਢਾਹ ਦੋਹਾਂ ਉੱਤੇ ਪਾਇਆ ਈ, ਸ਼ਾਹ ਮੁਹੰਮਦਾ ਊਧਮ ਸਿੰਘ ਥਾਏ ਮੋਇਆ। ਕੌਰ ਕੌਰ ਤੋਂ ਭਾਵ ਹੈ ਜਿਹੜਾ ਸ਼ਹਿਜ਼ਾਦਾ ਸੀ ਕੰਵਰ ਨੌ ਨਿਹਾਲ ਸਿੰਘ। ਕੌਰ ਸਾਹਿਬ ਜੋ ਸਹਿਕਦਾ ਆਇਆ ਈ, ਉਹ ਸਹਿਕਦਾ ਸੀ, ਪਰ ਉਹਨੂੰ ਅੰਦਰ ਜਾ ਕੇ ਕਿਸੇ ਨੂੰ ਮਿਲਣ ਦੀ, ਨਾ ਉਹਦੀ ਮਾਂ ਨੂੰ ਰਾਣੀ ਚੰਦ ਕੌਰ ਨੂੰ, ਨਾ ਉਹਦੀ ਧਰਮ ਪਤਨੀ ਨੂੰ ਮਿਲਣ ਦੀ ਇਜਾਜ਼ਤ ਦਿੱਤੀ। ਧਿਆਨ ਸਿੰਘ ਡੋਗਰੇ ਨੇ ਪੱਥਰ ਉਹਦੇ ਸਿਰ ਤੇ ਮਾਰ ਕੇ ਉਹਨੂੰ ਹਮੇਸ਼ਾ ਲਈ ਸ਼ਾਂਤ ਕਰ ਦਿੱਤਾ। ਧਿਆਨ ਸਿੰਘ ਡੋਗਰਿਆਂ ਦੀ ਇਹੀ ਨੀਤੀ ਸੀ ਕਿ ਕਿਵੇਂ ਨਾ ਕਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਸਾਰੇ ਸ਼ਹਿਜ਼ਾਦੇ ਤੇ ਉਹਦੇ ਪੋਤਰੇ ਖਤਮ ਕਰਕੇ ਤੇ ਆਪਣੇ ਪੁੱਤ ਨੂੰ ਰਾਜ ਦੇਣਾ। ਉਹਦੇ ਤਕਰੀਬਨ ਨਜ਼ਦੀਕ ਪਹੁੰਚ ਚੁੱਕਾ ਸੀ ਇਹ, ਪਰ ਪਰਮਾਤਮਾ ਦੀ ਕੁਝ ਹੋਰ ਮਰਜ਼ੀ ਸੀ। ਇਹਨਾਂ ਨੇ ਇਸ ਧਿਆਨ ਸਿੰਘ ਡੋਗਰੇ ਦੀ ਕਿਰਪਾ ਨਾਲ ਸੰਧਾਂ ਵਾਲੀਆਂ ਨੇ ਉਹਦੀ ਚੁੱਕਣਾ ਚ ਆ ਕੇ ਸ਼ੇਰ ਸਿੰਘ ਦਾ ਕਤਲ ਕੀਤਾ। ਸ਼ੇਰ ਸਿੰਘ ਤੋਂ ਬਾਅਦ ਉਹਦੇ ਪੁੱਤਰ ਦਾ ਕਤਲ ਕੀਤਾ ਕੰਵਰ ਪ੍ਰਤਾਪ ਸਿੰਘ ਦਾ। ਜਦੋਂ ਸ਼ੇਰ ਸਿੰਘ ਜਿਹੜਾ ਹੈ ਮੱਲਾਂ ਦਾ ਘੋਲ ਦੇਖ ਰਿਹਾ ਸੀ ਤੇ ਅਜੀਤ ਸਿੰਘ ਸੰਧਾਵਾਲੀਆ, ਲਹਿਣਾ ਸਿੰਘ ਸੰਧਾਵਾਲੀਆ ਇਹਨਾਂ ਦੋਵਾਂ ਦੇ ਕੋਲ ਗਏ ਤੇ ਧੋਖੇ ਨਾਲ ਉਹਨੂੰ ਬੰਦੂਕ ਦਿਖਾਈ, ਦੁਨਾਲੀ ਬੰਦੂਕ। ਜਦੋਂ ਬੰਦੂਕ ਦਿਖਾਈ ਸ਼ਹਿਰ, ਉਦੋਂ ਸ਼ੇਰ ਸਿੰਘ ਦੀਆਂ ਅੱਖਾਂ 'ਚ ਉਦੋਂ ਖੂਨ ਉਤਰ ਆਇਆ, ਉਹਨੂੰ ਪਤਾ ਲੱਗ ਗਿਆ ਇਹ ਮੇਰੇ ਇਰਾਦਾ ਮਾੜਾ ਰੱਖਦੇ ਨੇ। ਦੇਖੀ ਜਦੋਂ ਸ਼ਹਿਜ਼ਾਦੇ ਜੀ ਨਜ਼ਰ ਮੈਲੀ, ਜਲਦੀ ਨਾਲ ਚਾ ਕਲਾ ਦਬਾਉਂਦਾ ਈ, ਸ਼ਾਹ ਮੁਹੰਮਦਾ ਜਿਮੀ ਤੇ ਪਿਆ ਤੜਫੇ, ਤੇਗਾ ਮਾਰ ਕੇ ਸੀਸ ਉਡਾਉਂਦਾ ਈ। ਇੱਕ ਨੇ ਰਾਈਫਲ ਨਾਲ ਛਾਤੀ 'ਚ ਮਾਰ ਕੇ ਗੋਲੀ ਥੱਲੇ ਸੁੱਟ ਦਿੱਤਾ, ਦੂਸਰੇ ਨੇ ਤੇਗ ਨਾਲ ਉਹਦਾ ਸਿਰ ਲਾਹ ਦਿੱਤਾ। ਫਿਰ ਉਹੀ ਲਹਿਣਾ ਸਿੰਘ ਮਜੀਠੀਆ ਲਹਿਣਾ ਸਿੰਘ ਮਜੀਠ ਲਹਿਣਾ ਸਿੰਘ ਮਜੀਠੀਆ ਨਹੀਂ, ਸੰਧਾਵਾਲੀਆ। ਲਹਿਣਾ ਸਿੰਘ ਜੋ ਬਾਗ ਦੀ ਤਰਫ ਆਇਆ, ਅੱਗੇ ਕੌਰ ਜੋ ਹੋਮ ਕਰਾਉਂਦਾ ਈ, ਡਿੱਠੀ ਲਹਿਣਾ ਸਿੰਘ ਦੀ ਡਿੱਠੀ ਜਾਂ ਨਜ਼ਰ ਮੈਲੀ, ਅੱਗੋਂ ਵਾਸਤਾ ਰੱਬ ਦਾ ਪਾਉਂਦਾ ਈ। ਮੈਂ ਤਾਂ ਕਰੂੰਗਾ ਬਾਬਾ ਜੀ ਟਹਿਲ ਤੇਰੀ, ਹੱਥ ਜੋੜ ਕੇ ਸੀਸ ਨਵਾਉਂਦਾ ਈ। ਸ਼ਾਹ ਮੁਹੰਮਦਾ ਉਸ ਨਾ ਇੱਕ ਮੰਨੀ, ਤੇਗਾ ਮਾਰ ਕੇ ਸੀਸ ਲੈ ਆਉਂਦਾ ਈ। ਦੋਵਾਂ ਪਿਓ ਪੁੱਤਾਂ ਦਾ, ਮਹਾਰਾਜਾ ਰਣਜੀਤ ਸਿੰਘ ਦੇ ਸ਼ਹਿਜ਼ਾਦੇ ਸ਼ੇਰ ਸਿੰਘ ਦਾ ਤੇ ਉਹਦੇ ਪੋਤਰੇ ਕੰਵਰ ਪ੍ਰਤਾਪ ਸਿੰਘ ਦਾ ਕਤਲ ਸੰਧਾਵਾਲੀਏ ਭਰਾਵਾਂ ਨੇ, ਭਤੀਜੇ ਚ ਚਾਚੇ ਨੇ ਕੀਤਾ, ਜਿਹੜੇ ਕਿ ਮਹਾਰਾਜਾ ਰਣਜੀਤ ਸਿੰਘ ਦੇ ਭਾਈਚਾਰੇ ਦੇ ਵਿੱਚੋਂ ਸਨ, ਉਹਨਾਂ ਦੇ ਭਰਾ ਲੱਗਦੇ ਸਨ। ਭੜਕਾਇਆ ਰਾਜੇ ਦਾ, ਪਰ ਜਦੋਂ ਉਹਨਾਂ ਦਾ ਕਤਲ ਕੀਤਾ ਉਦੋਂ ਇੱਕ ਬਹੁਤ ਦੁਖੀ ਸੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਗ੍ਰੰਥੀ ਗ੍ਰੰਥੀ ਗੁਰਮੁਖ ਸਿੰਘ ਗਿਆਨੀ। ਇਹ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਸੰਤਾ ਸਿੰਘ ਦਾ ਬੇਟਾ ਸੀ। ਗੁਰਮੁਖ ਸਿੰਘ ਗਿਆਨੀ ਨੇ ਮੱਤ ਦਿੱਤੀ, ਤੁਸੀਂ ਇਹ ਕਿਉਂ ਜੀਵਦਾ ਛੱਡਿਆ ਈ? ਮਗਰੋਂ ਮਹਿਰ ਘਸੀਟਾ ਵੀ ਬੋਲਿਆ ਈ, ਅੱਗੋਂ ਸੁਖਣ ਸਲਾਹੀ ਨੇ ਕੱਢਿਆ ਈ, ਇੱਕ ਅਰਦਲੀ ਨੇ ਕਾਰਬਾਈਨ ਮਾਰੀ, ਇੱਕ ਅਰਦਲੀ ਨੇ ਕਾਰਬਾਈਨ ਮਾਰੀ, ਰੱਸਾ ਆਸ ਉਮੀਦ ਦਾ ਵੱਢਿਆ ਈ। ਉੱਥੇ ਧਿਆਨ ਸਿੰਘ ਡੋਗਰੇ ਨੂੰ ਵੀ ਕਤਲ ਕੀਤਾ। ਇਸ ਤਰ੍ਹਾਂ ਇਸ ਦਰਬਾਰ ਦੇ ਵਿੱਚ ਕਤਲੇਆਮ ਤੋਂ ਬਾਅਦ ਜਿਹੜਾ ਤੁਸੀਂ ਤੁਸੀਂ ਇਹ ਪ੍ਰਭਾਵ ਦੇਖਿਆ, ਉਥੋਂ ਦੀ ਮਾੜੀ ਦਸ਼ਾ ਦੇਖੀ, ਉਦੋਂ ਫਿਰ ਇਹ ਜਿਹੜੇ ਖਾਸ ਕਰਕੇ ਤੇਜ ਸਿੰਘ ਪੂਰਬੀਆ ਤੇ ਲਾਲ ਸਿੰਘ ਪੋਠੋਹਾਰੀਆ, ਇਹਨਾਂ ਨੂੰ ਪਰਚੀਆਂ ਪਾ ਕੇ ਜ਼ਿੰਮੇਵਾਰੀਆਂ ਸੌਂਪੀਆਂ। ਜ਼ਿੰਮੇਵਾਰੀਆਂ ਸੌਂਪੀਆਂ ਪੈਂਚਾਂ ਨੇ, ਜਿਹੜੇ ਫੌਜ ਦੇ ਜਰਨੈਲ ਸਨ ਵੱਡੇ ਵੱਡੇ ਜਥਿਆਂ ਦੇ, ਜਿਨ੍ਹਾਂ ਨੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਵੱਸ ਕਰ ਲਿਆ ਧਿਆਨ ਸਿੰਘ ਡੋਗਰੇ ਦੇ ਪੁੱਤਰ ਨੇ। ਧਿਆਨ ਸਿੰਘ ਡੋਗਰੇ ਦੇ ਪੁੱਤਰ ਨੇ ਇਹਨਾਂ ਨੂੰ ਵੱਸ ਕਰਕੇ ਪਹਿਲਾਂ ਗੁਰਮੁਖ ਸਿੰਘ ਗਿਆਨੀ ਦਾ ਗੁਰਮੁਖ ਸਿੰਘ ਗਿਆਨੀ ਦਾ ਕਤਲ ਕੀਤਾ, ਫਿਰ ਸੰਧਾਵਾਲੀਆਂ ਦਾ ਕੀਤਾ। ਉਸ ਤੋਂ ਬਾਅਦ ਬਾਬਾ ਵੀਰ ਸਿੰਘ ਦੀ ਵਾਰੀ ਆਈ। ਤੋਂ ਬਾਬਾ ਵੀਰ ਸਿੰਘ ਦੇ ਕੋਲ ਕੰਵਰ ਕਸ਼ਮੀਰ ਸਿੰਘ ਸੀ। ਕੰਵਰ ਕਸ਼ਮੀਰ ਸਿੰਘ ਦੇ ਨਾਲ ਅਤਰ ਸਿੰਘ ਸੰਧਾਵਾਲੀਆ ਸੀ। ਇਹਨਾਂ ਦੀ ਇਹਨਾਂ ਦੀ ਬਾਬਾ ਵੀਰ ਸਿੰਘ ਦੇ ਕੋਲ ਹੋਣ ਕਰਕੇ, ਰਿਹਾਇਸ਼ ਹੋਣ ਕਰਕੇ, ਉਹਨਾਂ ਦੇ ਕੋਲ ਸ਼ਰਨ ਹੋਣ ਕਰਕੇ ਉਦੋਂ ਖਾਲਸਾ ਫੌਜ ਨੇ ਇੱਥੇ ਆ ਕੇ ਅਟੈਕ ਕੀਤਾ। ਉਦੋਂ ਉਦੋਂ ਬਾਬਾ ਵੀਰ ਸਿੰਘ ਨੂੰ ਇਹਨਾਂ ਨੇ ਕਿਹਾ ਕਿ ਇਹ ਬੰਦੇ ਦਿਓ ਸਾਨੂੰ। ਉਦੋਂ ਖਾਲਸਾ ਫੌਜ ਨੇ ਇਹ ਬੰਦੇ ਮੰਗੇ। ਬਾਬਾ ਵੀਰ ਸਿੰਘ ਨੇ ਕਿਹਾ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਬਾਬਾ ਵੀਰ ਸਿੰਘ ਜੀ ਨੇ ਉਹ ਬੰਦੇ ਨਹੀਂ ਦਿੱਤੇ। ਉਹਨਾਂ ਨੂੰ ਤੋਪ ਨਾਲ ਉਡਾਇਆ ਇਸ ਫੌਜ ਨੇ, ਭੂਤਰੀ ਹੋਈ ਫੌਜ ਨੇ। ਇਹ ਭੂਤਰੀ ਹੋਈ ਫੌਜ ਦੇ ਜਿਹੜੇ ਕਮਾਂਡਰ ਸੀ, ਕਦੀ ਉਹ ਉਹ ਆਪਾਂ ਜੇ ਗੱਲ ਕਰੀਏ ਇਤਿਹਾਸ ਦੀ ਤੇ ਜਫਰ ਜੰਗਨਾਮਾ ਦੇ ਕਰਤਾ ਜੰਗਨਾਮਾ ਦੇ ਕਰਤਾ ਸ਼ਾਹ ਮੁਹੰਮਦ ਦੇ ਕਹਿਣ ਅਨੁਸਾਰ ਪੈਂਚਾਂ ਲਿਖਿਆ, ਸਾਰੀਆਂ ਪਲਟਨਾਂ ਨੂੰ ਅੱਜ ਸਾਡੀ ਹੈ ਵੱਡੀ ਝੜੰਤ ਮੀਆਂ। ਵੀਰ ਸਿੰਘ ਨੂੰ ਮਾਰਿਆ ਡਾਹ ਤੋਪਾਂ, ਨਹੀਂ ਛੱਡਿਆ ਸਾਧ ਤੇ ਸੰਤ ਮੀਆਂ। ਅਸੀਂ ਮਾਰੇ ਚਫੇਰੇ ਦੇ ਕਿਲੇ ਭਾਰੇ, ਅਸੀਂ ਮਾਰਿਆ ਕੁੱਲੂ ਭਟੰਤ ਮੀਆਂ। ਸ਼ਾਹ ਮੁਹੰਮਦਾ ਗੱਲ ਤਾਂ ਸੋਈ ਹੋਣੀ ਜਿਹੜੀ ਕਰੂਗਾ ਖਾਲਸਾ ਪੰਥ ਮੀਆਂ। ਹੁਣ ਇੱਥੇ ਤੁਸੀਂ ਦੇਖੋ ਵੀ ਜਿਹੜਾ ਖਾਲਸਾ ਪੰਥ ਅਖਵਾਉਂਦਾ, ਉਹਨਾਂ ਦਾ ਕਾਰਾ ਕੀ ਸੀ? ਉਹਨਾਂ ਦਾ ਕਾਰਾ ਸੀ ਬਾਬਾ ਵੀਰ ਸਿੰਘ ਨੂੰ ਤੋਪ ਨਾਲ ਉਠਾਉਣਾ। ਇਹ ਸਾਡੀ ਸਮਝ ਦੇ ਵਾਸਤੇ ਅੱਜ ਅਸੀਂ ਇਹ ਜਿਹੜੇ ਦਿਨ ਮਨਾਉਂਦੇ ਆ, ਇਹਦੇ ਤੋਂ ਸਿੱਖਿਆ ਵੀ ਲੈਣੀ ਹੈ ਕਿ ਸਾਡੀ ਕੌਮ ਦੇ ਵਿੱਚ ਹੁੰਦਾ ਕੀ ਰਿਹਾ। ਅੱਜ ਅਸੀਂ ਇਹ ਜੇ ਅਸੀਂ ਪਿਛੋਕੜ ਵੱਲ ਦੇਖ ਕੇ ਅੱਜ ਤੱਕ ਦੇਖੀਏ ਤੇ ਅਸੀਂ ਗਦਾਰਾਂ ਦੇ ਝੰਡੇ ਚੁੱਕ ਕੇ ਤੁਰੇ ਫਿਰਦੇ ਹਾਂ। ਸਾਡੇ ਅਸਲੀ ਵਾਰਸਾਂ ਨਾਲ ਜਿਹੜੇ ਗੁਨਾਹ ਹੋਏ ਨੇ, ਉਹਨਾਂ ਦੇ ਅਸੀਂ ਬਾਅਦ ਵਿੱਚ ਕਿੱਸੇ ਗਾਉਂਦੇ ਹਾਂ, ਪਰ ਉਸ ਸਮੇਂ ਅਸੀਂ ਨਹੀਂ ਕੁਛ ਕਰਦੇ। ਬਾਬਾ ਵੀਰ ਸਿੰਘ ਜੀ ਹੋਣ, ਅਕਾਲੀ ਫੂਲਾ ਸਿੰਘ ਹੋਵੇ, ਸ਼ਾਮ ਸਿੰਘ ਅਟਾਰੀ ਵਾਲਾ ਹੋਵੇ, ਇਹਨਾਂ ਦੀ ਉਸ ਸਮੇਂ ਕਦਰ ਨਹੀਂ ਪਈ। ਉਸ ਸਮੇਂ ਕਦਰ ਪਈ ਡੋਗਰੇ ਭਰਾਵਾਂ ਦੀ, ਤੇ ਡੋਗਰੇ ਭਰਾਵਾਂ ਨੇ ਰਾਜ ਨੂੰ ਤਬਾਹ ਕਰ ਦਿੱਤਾ। ਇੱਕ ਸਮੇਂ ਜਦੋਂ ਸ਼ੇਰ ਸਿੰਘ ਨੂੰ ਸੱਦ ਲਿਆ, ਉਦੋਂ ਚੰਦ ਕੌਰ ਦੇ ਵਾਲੇ ਇੱਕ ਪਾਸੇ ਹੋ ਗਿਆ ਡੋਗਰਾ ਗੁਲਾਬ ਸਿੰਘ ਤੇ ਧਿਆਨ ਸਿੰਘ ਡੋਗਰਾ ਹੋ ਗਿਆ ਦੂਸਰੇ ਪਾਸੇ। ਇਹਨਾਂ ਦੋਵਾਂ ਭਰਾਵਾਂ ਨੇ ਲੜਾਈ ਕਰਾਈ ਰਾਣੀ ਚੰਦ ਕੌਰ ਦੇ ਨਾਲ ਸ਼ੇਰ ਸਿੰਘ ਦੀ। ਤੋਂ ਸ਼ਾਹ ਮੁਹੰਮਦਾ ਹਾਰ ਕੇ ਵਿਚਲਿਆਂ ਨੇ ਸ਼ੇਰ ਸਿੰਘ ਤਾਈਂ ਤਖਤ ਬਿਠਾਇਆ ਈ। ਉਦੋਂ ਉਹਨਾਂ ਨੂੰ ਅੰਦਰ ਐਂਟਰੀ ਦੇ ਕੇ ਤੇ ਜਿਹੜਾ ਗੁਲਾਬ ਸਿੰਘ ਡੋਗਰਾ ਹੈ ਚੌਂਹਠ ਲੱਖ ਦਾ ਚੌਂਹਠ ਲੱਖ ਦਾ ਖਜ਼ਾਨਾ ਲੈ ਕੇ ਹੀਰੇ ਜਵਾਹਰਾਤ ਤੇ ਜੰਮੂ ਨੂੰ ਭੱਜ ਗਿਆ। ਇਹਨੂੰ ਫਿਰ ਫੌਜ ਨੇ ਗ੍ਰਿਫਤਾਰ ਕਰਕੇ ਨਰੜ ਕੇ ਲਿਆਂਦਾ। ਉਹੀ ਡੋਗਰਾ ਪੰਜਾਂ ਸਾਲਾਂ ਬਾਅਦ ਵਜ਼ੀਰੇ ਆਜ਼ਮ ਬਣਿਆ। ਇਹ ਸੀ ਸਾਡੀ ਸਿਆਣਪ, ਸਾਡੀ ਬਦਕਿਸਮਤੀ ਕਹਿ ਲਓ ਸਾਡੀ ਕੌਮ ਦੀ, ਸਾਡੇ ਰਾਜ ਦੀ। ਜਿਹੜਾ ਹਰੀ ਸਿੰਘ ਡੋਗਰਾ ਸੀ, ਉਸਨੇ ਜਦੋਂ ਬਾਬਾ ਵੀਰ ਸਿੰਘ ਨੂੰ ਮਰਵਾਇਆ, ਉਸ ਤੋਂ ਬਾਅਦ ਗਿਆਨੀ ਗੁਰਮੁਖ ਸਿੰਘ ਨੂੰ ਮਰਵਾਇਆ, ਉਸ ਤੋਂ ਬਾਅਦ ਉਹ ਉਹ ਤਕਰੀਬਨ ਤੀਹ ਲੱਖ ਦੇ ਹੀਰੇ ਜਵਾਹਰਾਤ ਲੈ ਕੇ ਜੰਮੂ ਨੂੰ ਨੱਠਿਆ। ਉਦੋਂ ਵੀ ਸ਼ਾਮ ਸਿੰਘ ਅਟਾਰੀ ਵਾਲੇ ਨੇ ਤੇ ਇੱਕ ਜਵਾਹਰ ਸਿੰਘ ਜਿਹੜਾ ਜਿਹੜਾ ਮਾਈ ਰਾਣੀ ਜਿੰਦਾ ਦਾ ਭਰਾ ਸੀ, ਇਹਨਾਂ ਦੋਵਾਂ ਨੇ ਉਹਨਾਂ ਨੂੰ ਰਾਹ 'ਚ ਘੇਰ ਕੇ ਇੱਕ ਤੇ ਕਤਲ ਕੀਤਾ ਦੋਵਾਂ ਦਾ। ਇਹ ਹਰੀ ਸਿੰਘ ਡੋਗਰੇ ਨੂੰ ਬਾਬਾ ਸ਼ਾਮ ਸਿੰਘ ਅਟਾਰੀ ਵਾਲੇ ਨੇ ਮਾਰਿਆ ਸੀ। ਇਹਨਾਂ ਦਾ ਕਤਲ ਕਰਕੇ ਉਸ ਜੀ ਹੀਰੇ ਜਵਾਹਰਾਤ ਵਾਪਸ ਲਿਆਂਦੇ। ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਜੇ ਇਹ ਅਕਾਲੀ ਫੂਲਾ ਸਿੰਘ ਵਰਗੇ, ਹਰੀ ਸਿੰਘ ਨਲੂਆ ਵਰਗੇ, ਸ਼ਾਮ ਸਿੰਘ ਅਟਾਰੀ ਵਰਗੇ ਸਾਡੇ ਜਰਨੈਲ ਹੁੰਦੇ, ਉਹਨਾਂ ਦੇ ਸਲਾਹਕਾਰ ਜਿਹੜੇ ਬਾਬਾ ਵੀਰ ਸਿੰਘ ਵਰਗੇ, ਗਿਆਨੀ ਗੁਰਮੁਖ ਸਿੰਘ ਵਰਗੇ ਹੁੰਦੇ, ਤੇ ਸਾਡਾ ਰਾਜ ਸ਼ਾਇਦ ਕਦੀ ਨਾ ਜਾਂਦਾ। ਅਸੀਂ ਬਹੁਤ ਕੁਝ ਨੁਕਸਾਨ ਉਠਾਇਆ, ਪਰ ਅੱਜ ਅਸੀਂ ਉਸ ਹਿਸਟਰੀ ਦੇ ਵਿੱਚੋਂ ਇਹੀ ਕਹਿ ਸਕਦੇ ਹਾਂ ਕਿ ਜਿਨ੍ਹਾਂ ਦੇ ਕੋਲ ਕੋਈ ਜ਼ਿੰਮੇਵਾਰੀ ਸੀ, ਉਹਨਾਂ ਨੇ ਗੁਰੂ ਦੀ ਵਫਾ ਕਰਕੇ, ਕੌਮ ਦੀ ਵਫਾ ਕਰਕੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਤੇ ਇਹਨਾਂ ਕੁਰਬਾਨੀਆਂ ਕਰਕੇ ਅੱਜ ਅਸੀਂ ਉਹਨਾਂ ਦਾ ਗੁਣ ਗਾਉਂਦੇ ਹਾਂ। ਇਸ ਲੜਾਈ ਦੇ ਹੀਰੋ ਸੀ ਸ਼ਾਮ ਸਿੰਘ ਅਟਾਰੀ, ਇਹਦੇ ਗਦਾਰ ਸਨ ਇੱਥੋਂ ਦਾ ਰਾਜ, ਖਾਲਸਾ ਰਾਜ ਦੇ ਮੁਖੀਏ ਤੇਜ ਸਿੰਘ ਪੂਰਬੀਆ ਤੇ ਲਾਲ ਸਿੰਘ ਪੋਠੋਹਾਰ ਦਾ ਤੇ ਗੁਲਾਬ ਸਿੰਘ ਡੋਰਾ ਡੋਗਰਾ। ਇੱਥੇ ਬੜੀ ਲਹੂ ਡੋਲਵੀਂ ਜੰਗ ਹੋਈ। ਇੱਕ ਪਾਸੇ ਤੋਪਾਂ ਦੇ ਗੋਲੇ ਵਰ ਰਹੇ ਸੀ, ਇੱਕ ਪਾਸੇ ਦਰਿਆ ਵਗਦਾ ਸੀ। ਸਿੱਖਾਂ ਦੇ ਕੋਲ ਕੋਈ ਚਾਰਾ ਨਹੀਂ ਸੀ ਛਾਤੀਆਂ ਡਾਹ ਕੇ ਲੜਨ ਤੋਂ ਬਿਨਾਂ। ਸ਼ਾਹ ਮੁਹੰਮਦਾ ਬਹੁਤ ਸਰਦਾਰ ਮਾਰੇ, ਪਈਆਂ ਰਾਜ ਦੇ ਵਿੱਚ ਖੁਆਰੀਆਂ ਨੇ। ਇਸ ਰਾਜ ਭਾਗ ਦੇ ਵਿੱਚ ਜਿਹੜਾ ਬਹੁਤ ਨੁਕਸਾਨ ਹੋਇਆ ਸਾਡਾ, ਉਹ ਅਸੀਂ ਅੱਜ ਤੱਕ ਪੂਰਾ ਨਹੀਂ ਕਰ ਪਾਏ। ਸਾਨੂੰ ਅੱਜ ਤੋਂ ਬਾਅਦ ਇਹੀ ਸਾਨੂੰ ਦੇਖਣਾ ਚਾਹੀਦਾ ਕਿ ਸ਼ਹੀਦਾਂ ਦੀ ਜਿਹੜੀ ਯਾਦ ਹੈ, ਇਹ ਸਾਡਾ ਸਰਮਾਇਆ ਹੈ। ਉਹਨਾਂ ਦੀ ਜਿਹੜੀ ਗੁਰੂ ਨਾਲ, ਕੌਮ ਨਾਲ, ਧਰਮ ਨਾਲ ਵਫਾ ਸੀ, ਇਹੀ ਸਾਡਾ ਸਰਮਾਇਆ ਹੈ। ਇਸ ਸਰਮਾਏ ਨੂੰ ਸੰਭਾਲ ਕੇ ਰੱਖੀਏ, ਅੱਗੇ ਤੋਂ ਗਦਾਰਾਂ ਤੋਂ ਸੁਚੇਤ ਰਹੀਏ ਤਾਂ ਕਿ ਸਾਡੀ ਕੌਮ ਜਿਹੜੀ ਆ ਉਹ ਸੁਰੱਖਿਅਤ ਰਹੇ, ਗੁਰੂ ਸਾਹਿਬ ਦੇ ਸਿਧਾਂਤ ਸੁਰੱਖਿਅਤ ਰਹਿਣ, ਜਿਹੜੇ ਸਿਧਾਂਤ ਸਾਨੂੰ ਪੰਥ ਬਣਾ ਕੇ ਰੱਖਦੇ ਨੇ, ਸਾਨੂੰ ਇੱਕ ਦੂਸਰੇ ਦਾ ਭਰਾ ਬਣਾ ਕੇ ਉਹਦੇ ਲਈ ਸ਼ਹੀਦ ਹੋਣ ਦਾ ਜਜ਼ਬਾ ਪ੍ਰਗਟ ਕਰਦੇ ਨੇ। ਇਹੋ ਜਿਹਾ ਮਾਹੌਲ ਅਸੀਂ ਬਣਾ ਕੇ ਰੱਖੀਏ ਤਾਂ ਸਾਡੀ ਇਹ ਕੌਮ ਜਿਉਂਦੀ ਰਹੇਗੀ। ਸੋ ਸਮੂਹ ਸੰਗਤਾਂ ਦਾ, ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।